ਤੈਨੂੰ ਕੀ ਪਤਾ ਵਾ ਕਿੱਦਾਂ ਉਹ ਟਾਈਮ ਕੱਢਣ ਡਈ ਸੀ ਉੱਥੇ? ਉਹਦੇ ਮਾਰਦੇ ਕੁੱਟਦੇ ਬੜਾ ਸੀ। ਹੁਣ ਫੇਰ ਉਹਨਾਂ ਮਾਰੀ ਸੀ, ਫੇਰ ਕੁੱਟੀ ਤੇ ਫੇਰ ਆ ਗਈ ਇੱਥੇ ਉਹ।
ਜੇ ਮੰਮੀ ਮਾਰਦੇ ਕੁੱਟਦੇ ਸੀ ਨਾ, ਤੁਸੀਂ ਘਰ 'ਚ ਸਿਆਣੇ ਸੀ, ਤੁਸੀਂ ਜਾਂਦੇ ਉੱਥੇ, ਇੰਨੇ ਦਿਨ ਵੀ ਤੇ ਉੱਥੇ ਰਹਿ ਕੇ ਆਏ ਸੀ।
ਇਹ ਤਾਂ ਇੰਨੀ ਗੱਲ ਕਹੀ ਜਾਂਦੇ ਆ ਕਿ ਫੋਨ ਨਾ ਕਰ ਉੱਥੇ, ਪਰ ਇਦਾਂ ਗੱਲ ਕਿੱਦਾਂ ਬਣਨੀ ਆ? ਹੁਣ ਜਦੋਂ ਕੁੜੀ ਦਾ ਰਿਸ਼ਤਾ ਕੀਤਾ ਸੀ ਨਾ ਆਪਾਂ, ਤੇ ਪੈਲੀ ਨੂੰ ਹੀ ਕੀਤਾ ਸੀ ਵੀ ਚਾਰ ਪੈਲੀਆਂ ਮੁੰਡੇ ਕੋ ਹੈਗੀਆਂ ਵਾ ਤੇ ਚੱਲ ਸੁੱਖ ਦੀ ਰੋਟੀ ਖਾਈ ਜਾਊਗੀ ਕੁੜੀ।
ਉਹ ਪੈਲੀ ਤੇ ਹੁਣ ਬਥੇਰੀ ਸੀ, ਇਹ ਗੱਲ ਦਾ ਥੋੜਾ ਪਤਾ ਸੀ ਵੀ ਕੁੜੀ ਨੇ ਸਭ ਕੁਝ ਲੈ ਜਾਣਾ।
ਉਹਦੇ ਵਿੱਚੋਂ ਵੀ ਹਿੱਸਾ ਲੈ ਗਈ ਆ, ਆਪਣਾ ਵੀ ਲੈ ਗਈ ਆ। ਏਦਾਂ ਥੋੜਾ ਗੱਲ ਬਣਦੀ ਆ ਉਹਨਾਂ ਕੋਲ ਵਿਚਾਰਿਆਂ ਕੋਲ।
ਜੋ ਉਹਨੇ ਕਰਨਾ।
ਇਹਨੂੰ ਲਾਜ ਨਹੀਂ ਹੁੰਦਾ ਇਦਾਂ।
ਉਹ ਪਹਿਲੀ ਕੁੜੀ ਨੇ ਖੜੀ ਸੀ, ਠੀਕ ਆ ਨਾ? ਉਹਨਾਂ ਨੇ ਨਹੀਂ ਮੰਗੀ। ਇਹ ਗੱਲ ਦਾ ਤੁਹਾਨੂੰ ਵੀ ਪਤਾ ਵਾ, ਇਹ ਦੋਵੇਂ ਜਣੀਆਂ ਰਲੀਆਂ ਸੀ। ਤੁਸੀਂ ਹਜੇ ਵੀ ਨਹੀਂ ਸਮਝਣ ਦੇ। ਜਿੱਦਾਂ ਤੁਹਾਨੂੰ ਸਮਝ ਲੱਗੀ ਨਾ, ਫੇਰ ਤੁਸੀਂ ਪਛਤਾਉਣਾ ਵਾ।
ਉਹ ਮੈਂ ਨਹੀਂ ਸਮਝਣਾ, ਠੀਕ ਹੈ ਨਾ? ਮੈਂ ਨਿਆਣਾ ਨਹੀਂ ਹੈਗਾ, ਠੀਕ ਹੈ ਨਾ?
ਦੀਪ, ਆ ਜਿਹੜੀਆਂ ਤੂੰ ਗੱਲਾਂ ਕਰਨ ਡਈ ਹੈ ਨਾ ਵੀ ਵਿਆਜੀ ਪੈਸੇ ਚੁੱਕ ਕੇ ਤੇ ਫੇਰ ਗੱਡੀ ਦਿੱਤੀ ਆ, ਜੇ ਇਹੋ ਮੇਰੇ ਵਿਆਹ ਤੇ ਮੰਗ ਲੈਂਦੇ, ਉਦੋਂ ਗੱਡੀ ਦੇਣੀ ਪੈ ਜਾਂਦੀ ਤੇ ਉਦੋਂ ਵੀ ਵਿਆਜੀ ਚੁੱਕ ਕੇ ਦੇਣੀ ਸੀ, ਉਦੋਂ ਕਿੱਥੋਂ ਦੇਣੇ ਸੀ?
ਉਹ ਭੈਣ, ਹੁਣ ਚੁੱਪ ਕਰ, ਐਵੇਂ ਰੋਈ ਜਾਣ ਡਈ।
ਰੋਵਾਂ ਨਾ ਤੇ ਹੋਰ ਕੀ ਕਰਾਂ? ਵੇਖਾਂ ਕਿੱਦਾਂ ਬੋਲਣ ਡਈ ਆ, ਤੇ ਅਜੇ ਤੂੰ ਕਹਿਣ ਡਿਆ ਸੀ ਵੀ ਰਹਿਣ ਦੇ ਗੱਡੀ।